ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਉਸ ਐਕਟਰੈਸ ਦੀ ਗੱਲ ਕਰਾਂਗੇ ਜਿਨ੍ਹਾਂ ਦੀ ਫਿਲਮ ਜੋ ਸੀ ਆਸਕਰ ਦੇ ਲਈ ਨੋਮੀਨੇਟ ਹੋਈ ਸੀਗੀ। ਇਸ ਫਿਲਮ ਦੇ ਵਿੱਚ ਉਹਨਾਂ ਦੇ ਵੱਲੋਂ ਗੌਰੀ ਦਾ ਕਿਰਦਾਰ ਨਿਭਾਇਆ ਗਿਆ ਸੀਗਾ। ਪਰ ਦੱਸ ਦਈਏ ਕਿ ਇਹ ਫਿਲਮ ਦੇ ਨਾਲ ਉਹ ਰਾਤੋਂ ਰਾਤ ਸਟਾਰ ਤਾਂ ਜ਼ਰੂਰ ਬਣ ਗਏ ਸੀਗੇ, ਪਰ ਉਹਨਾਂ ਦੇ ਵੱਲੋਂ ਇਸ ਸ਼ੋਬਿਜ਼ ਦੀ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਗਿਆ ਸੀਗਾ ਤੇ ਆਪਣੀ ਇੱਕ ਆਰਾਮਦਾਇਕ ਜ਼ਿੰਦਗੀ ਦੇ ਵਿੱਚ ਇਹਨਾਂ ਨੇ ਰਹਿਣਾ ਸ਼ੁਰੂ ਕਰ ਦਿੱਤਾ ਸੀ। ਇਸ ਐਕਟਰੈਸ ਦਾ ਨਾਮ ਹੈ Gracy Singh, ਜਿਨ੍ਹਾਂ ਨੂੰ ਅਸੀਂ ਬਹੁਤ ਫਿਲਮਾਂ ਦੇ ਵਿੱਚ ਵੇਖਿਆ। ਇਹਨਾਂ ਦੀ ਕਿਊਟਨੈਸ, ਇਹਨਾਂ ਦੇ ਮਾਸੂਮੀਅਤ ਭਰੇ ਚਿਹਰੇ ਨੂੰ ਹਰ ਕਿਸੇ ਨੇ ਪਸੰਦ ਕੀਤਾ। Gracy Singh, ਜਿਨ੍ਹਾਂ ਦੇ ਗਾਣੇ ਵੀ ਉਸ ਫਿਲਮ ਦੇ ਕਾਫੀ ਜ਼ਿਆਦਾ ਹਿੱਟ ਹੋਏ ਨੇ। ਇਸ ਫਿਲਮ ਨੇ ਉਹਨਾਂ ਨੂੰ ਰਾਤੋਂ ਰਾਤ ਸਟਾਰ ਵੀ ਬਣਾਇਆ ਸੀਗਾ, ਪਰ ਐਕਟਰੈਸ ਦੇ ਵੱਲੋਂ ਅਚਾਨਕ ਗਲੈਮਰ ਦੀ ਦੁਨੀਆ ਛੱਡ ਕੇ ਅਧਿਆਤਮਿਕ ਦਾ ਜੋ ਆ ਰਾਹ ਫੜ ਲਿਆ ਗਿਆ ਸੀ। Gracy Singh ਇੱਕ ਟ੍ਰੇਨਡ ਕਲਾਸੀਕਲ ਡਾਂਸਰ ਹੈ। ਉਹਨਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ 1997 ਦੇ ਵਿੱਚ ਟੀਵੀ ਸੀਰੀਅਲ ਅਮਾਨਤ ਰਾਹੀਂ ਕੀਤੀ ਸੀ। ਲਗਾਨ ਦੀ ਸ਼ਾਨਦਾਰ ਸਫਲਤਾ ਤੋਂ ਬਾਅਦ ਉਹਨਾਂ ਨੇ ਮੁੰਨਾ ਭਾਈ MBBS ਅਤੇ ਗੰਗਾ ਜਲ ਵਰਗੀਆਂ ਕਲਟ ਹਿੱਟ ਫਿਲਮਾਂ ਦੇ ਵਿੱਚ ਕੰਮ ਕੀਤਾ ਸੀ। ਦੱਸ ਦਈਏ ਕਿ ਉਹਨਾਂ ਦੀ ਮਲਟੀ ਟੈਲੈਂਟਡ ਕੰਮ ਨੂੰ ਵੇਖਦਿਆਂ ਹੋਇਆਂ ਸ਼ਰਤ, ਮੁਸਕਾਨ, ਯਹੀ ਹੈ ਜ਼ਿੰਦਗੀ ਵਰਗੀਆਂ ਫਿਲਮਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ, ਜੋ ਕਿ ਹਿੱਟ ਵੀ ਰਹੀਆਂ। ਵੱਡੀ ਸ਼ੋਹਰਤ ਮਿਲਣ ਤੋਂ ਬਾਵਜੂਦ ਗ੍ਰੇਸੀ ਹੌਲੀ-ਹੌਲੀ Bollywood ਤੋਂ ਦੂਰ ਹੋ ਗਈ। ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਖੁਲਾਸਾ ਕੀਤਾ ਸੀ ਕਿ ਅਦਾਕਾਰੀ ਉਸ ਦੇ ਜੀਵਨ ਦਾ ਇੱਕੋ ਇੱਕ ਮਕਸਦ ਨਹੀਂ ਆ। ਉਸਨੇ ਖੇਤਰੀ ਸਿਨੇਮਾ ਦੇ ਵਿੱਚ ਵੀ ਹੱਥ ਅਜ਼ਮਾਇਆ, ਜਿਸ ਵਿੱਚ ਪੰਜਾਬੀ, ਤੇਲਗੂ, ਮਲਿਆਲਮ ਫਿਲਮਾਂ ਸ਼ਾਮਿਲ ਨੇ। ਰਿਪੋਰਟਸ ਦੇ ਮੁਤਾਬਕ 2008 ਦੇ ਵਿੱਚ ਉਹਨਾਂ ਨੇ ਆਪਣੇ ਮੈਨੇਜਰ ਦੀ ਮੌਤ ਤੋਂ ਬਾਅਦ Bollywood ਨਿਰਦੇਸ਼ਕਾਂ ਦੇ ਆਫਰਸ ਠੁਕਰਾਉਣੇ ਬੰਦ ਕਰ ਦਿੱਤੇ ਸੀ। ਦੱਸ ਦਈਏ ਕਿ 2013 ਦੇ ਵਿੱਚ ਗ੍ਰੇਸੀ ਦੇ ਜੀਵਨ ਦੇ ਵਿੱਚ ਵੱਡਾ ਮੋੜ ਆਇਆ, ਜਦੋਂ ਉਹਨਾਂ ਨੇ ਅਧਿਆਤਮਿਕ ਸੰਗਠਨ Brahma Kumaris ਦੇ ਵਿੱਚ ਉਹ ਸ਼ਾਮਲ ਹੋ ਗਏ। ਉਹਨਾਂ ਦਾ ਕਹਿਣਾ ਹੈ ਕਿ ਇਸ ਸੰਸਥਾ ਦੇ ਨਾਲ ਜੁੜ ਕੇ ਉਹਨਾਂ ਨੂੰ ਬਹੁਤ ਖੁਸ਼ੀ ਹੋਈ, ਸੁਰੱਖਿਅਤ ਮਹਿਸੂਸ ਕੀਤਾ। ਅਧਿਆਤਮਿਕ ਰੁਝਾਨ ਕਾਰਨ ਉਹਨਾਂ ਨੇ ਟੀਵੀ ਸੀਰੀਅਲ ਸੰਤੋਸ਼ੀ ਮਾਂ 'ਚ ਮਾਂ ਸੰਤੋਸ਼ੀ ਦਾ ਕਿਰਦਾਰ ਵੀ ਨਿਭਾਇਆ। ਜੇਕਰ ਗੱਲ ਕਰੀਏ ਗ੍ਰੇਸੀ ਦੀ ਪਰਸਨਲ ਜ਼ਿੰਦਗੀ ਦੀ, ਤਾਂ 40 ਸਾਲ ਤੋਂ ਵੱਧ ਦੀ ਉਮਰ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਵੱਲੋਂ ਵਿਆਹ ਨਹੀਂ ਕਰਵਾਇਆ ਗਿਆ। 2020 ਦੇ ਵਿੱਚ ਦਿੱਤੇ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਉਸਨੇ ਅਜੇ ਵਿਆਹ ਕਰਨ ਦਾ ਉਹਨਾਂ ਨੂੰ ਸਹੀ ਸਮਾਂ ਨਹੀਂ ਲੱਗ ਰਿਹਾ, ਪਰ ਫਿਊਚਰ ਦੇ ਵਿੱਚ ਇਸ ਦੇ ਬਾਰੇ ਸੋਚ ਸਕਦੀ ਹੈ। ਦੱਸ ਦਈਏ ਕਿ ਉਹਨਾਂ ਦੀਆਂ ਜਿਹੜੀਆਂ ਵੀ ਤਸਵੀਰਾਂ ਜਾਂ ਫਿਰ ਜਦੋਂ ਵੀ ਉਹ ਕਦੇ ਵੀ ਨਜ਼ਰ ਆਉਂਦੇ ਆ, ਤਾਂ ਉਹਨਾਂ ਦੀ ਸਾਦਗੀ ਦੀ ਹਮੇਸ਼ਾ ਉਹਨਾਂ ਦੇ ਫੈਨਸ ਦੇ ਵੱਲੋਂ ਤਾਰੀਫ ਕੀਤੀ ਜਾਂਦੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਉਸ ਐਕਟਰੈਸ ਦੀ ਗੱਲ ਕਰਾਂਗੇ ਜਿਨ੍ਹਾਂ ਦੀ ਫਿਲਮ ਜੋ ਸੀ ਆਸਕਰ ਦੇ ਲਈ ਨੋਮੀਨੇਟ ਹੋਈ ਸੀਗੀ। ਇਸ ਫਿਲਮ ਦੇ ਵਿੱਚ ਉਹਨਾਂ ਦੇ ਵੱਲੋਂ ਗੌਰੀ ਦਾ ਕਿਰਦਾਰ ਨਿਭਾਇਆ ਗਿਆ ਸੀਗਾ। ਪਰ ਦੱਸ ਦਈਏ ਕਿ ਇਹ ਫਿਲਮ ਦੇ ਨਾਲ ਉਹ ਰਾਤੋਂ ਰਾਤ ਸਟਾਰ ਤਾਂ ਜ਼ਰੂਰ ਬਣ ਗਏ ਸੀਗੇ, ਪਰ ਉਹਨਾਂ ਦੇ ਵੱਲੋਂ ਇਸ ਸ਼ੋਬਿਜ਼ ਦੀ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਗਿਆ ਸੀਗਾ ਤੇ ਆਪਣੀ ਇੱਕ ਆਰਾਮਦਾਇਕ ਜ਼ਿੰਦਗੀ ਦੇ ਵਿੱਚ ਇਹਨਾਂ ਨੇ ਰਹਿਣਾ ਸ਼ੁਰੂ ਕਰ ਦਿੱਤਾ ਸੀ। ਇਸ ਐਕਟਰੈਸ ਦਾ ਨਾਮ ਹੈ Gracy Singh, ਜਿਨ੍ਹਾਂ ਨੂੰ ਅਸੀਂ ਬਹੁਤ ਫਿਲਮਾਂ ਦੇ ਵਿੱਚ ਵੇਖਿਆ। ਇਹਨਾਂ ਦੀ ਕਿਊਟਨੈਸ, ਇਹਨਾਂ ਦੇ ਮਾਸੂਮੀਅਤ ਭਰੇ ਚਿਹਰੇ ਨੂੰ ਹਰ ਕਿਸੇ ਨੇ ਪਸੰਦ ਕੀਤਾ। Gracy Singh, ਜਿਨ੍ਹਾਂ ਦੇ ਗਾਣੇ ਵੀ ਉਸ ਫਿਲਮ ਦੇ ਕਾਫੀ ਜ਼ਿਆਦਾ ਹਿੱਟ ਹੋਏ ਨੇ। ਇਸ ਫਿਲਮ ਨੇ ਉਹਨਾਂ ਨੂੰ ਰਾਤੋਂ ਰਾਤ ਸਟਾਰ ਵੀ ਬਣਾਇਆ ਸੀਗਾ, ਪਰ ਐਕਟਰੈਸ ਦੇ ਵੱਲੋਂ ਅਚਾਨਕ ਗਲੈਮਰ ਦੀ ਦੁਨੀਆ ਛੱਡ ਕੇ ਅਧਿਆਤਮਿਕ ਦਾ ਜੋ ਆ ਰਾਹ ਫੜ ਲਿਆ ਗਿਆ ਸੀ। Gracy Singh ਇੱਕ ਟ੍ਰੇਨਡ ਕਲਾਸੀਕਲ ਡਾਂਸਰ ਹੈ। ਉਹਨਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ 1997 ਦੇ ਵਿੱਚ ਟੀਵੀ ਸੀਰੀਅਲ ਅਮਾਨਤ ਰਾਹੀਂ ਕੀਤੀ ਸੀ। ਲਗਾਨ ਦੀ ਸ਼ਾਨਦਾਰ ਸਫਲਤਾ ਤੋਂ ਬਾਅਦ ਉਹਨਾਂ ਨੇ ਮੁੰਨਾ ਭਾਈ MBBS ਅਤੇ ਗੰਗਾ ਜਲ ਵਰਗੀਆਂ ਕਲਟ ਹਿੱਟ ਫਿਲਮਾਂ ਦੇ ਵਿੱਚ ਕੰਮ ਕੀਤਾ ਸੀ। ਦੱਸ ਦਈਏ ਕਿ ਉਹਨਾਂ ਦੀ ਮਲਟੀ ਟੈਲੈਂਟਡ ਕੰਮ ਨੂੰ ਵੇਖਦਿਆਂ ਹੋਇਆਂ ਸ਼ਰਤ, ਮੁਸਕਾਨ, ਯਹੀ ਹੈ ਜ਼ਿੰਦਗੀ ਵਰਗੀਆਂ ਫਿਲਮਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ, ਜੋ ਕਿ ਹਿੱਟ ਵੀ ਰਹੀਆਂ। ਵੱਡੀ ਸ਼ੋਹਰਤ ਮਿਲਣ ਤੋਂ ਬਾਵਜੂਦ ਗ੍ਰੇਸੀ ਹੌਲੀ-ਹੌਲੀ Bollywood ਤੋਂ ਦੂਰ ਹੋ ਗਈ। ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਖੁਲਾਸਾ ਕੀਤਾ ਸੀ ਕਿ ਅਦਾਕਾਰੀ ਉਸ ਦੇ ਜੀਵਨ ਦਾ ਇੱਕੋ ਇੱਕ ਮਕਸਦ ਨਹੀਂ ਆ। ਉਸਨੇ ਖੇਤਰੀ ਸਿਨੇਮਾ ਦੇ ਵਿੱਚ ਵੀ ਹੱਥ ਅਜ਼ਮਾਇਆ, ਜਿਸ ਵਿੱਚ ਪੰਜਾਬੀ, ਤੇਲਗੂ, ਮਲਿਆਲਮ ਫਿਲਮਾਂ ਸ਼ਾਮਿਲ ਨੇ। ਰਿਪੋਰਟਸ ਦੇ ਮੁਤਾਬਕ 2008 ਦੇ ਵਿੱਚ ਉਹਨਾਂ ਨੇ ਆਪਣੇ ਮੈਨੇਜਰ ਦੀ ਮੌਤ ਤੋਂ ਬਾਅਦ Bollywood ਨਿਰਦੇਸ਼ਕਾਂ ਦੇ ਆਫਰਸ ਠੁਕਰਾਉਣੇ ਬੰਦ ਕਰ ਦਿੱਤੇ ਸੀ। ਦੱਸ ਦਈਏ ਕਿ 2013 ਦੇ ਵਿੱਚ ਗ੍ਰੇਸੀ ਦੇ ਜੀਵਨ ਦੇ ਵਿੱਚ ਵੱਡਾ ਮੋੜ ਆਇਆ, ਜਦੋਂ ਉਹਨਾਂ ਨੇ ਅਧਿਆਤਮਿਕ ਸੰਗਠਨ Brahma Kumaris ਦੇ ਵਿੱਚ ਉਹ ਸ਼ਾਮਲ ਹੋ ਗਏ। ਉਹਨਾਂ ਦਾ ਕਹਿਣਾ ਹੈ ਕਿ ਇਸ ਸੰਸਥਾ ਦੇ ਨਾਲ ਜੁੜ ਕੇ ਉਹਨਾਂ ਨੂੰ ਬਹੁਤ ਖੁਸ਼ੀ ਹੋਈ, ਸੁਰੱਖਿਅਤ ਮਹਿਸੂਸ ਕੀਤਾ। ਅਧਿਆਤਮਿਕ ਰੁਝਾਨ ਕਾਰਨ ਉਹਨਾਂ ਨੇ ਟੀਵੀ ਸੀਰੀਅਲ ਸੰਤੋਸ਼ੀ ਮਾਂ 'ਚ ਮਾਂ ਸੰਤੋਸ਼ੀ ਦਾ ਕਿਰਦਾਰ ਵੀ ਨਿਭਾਇਆ। ਜੇਕਰ ਗੱਲ ਕਰੀਏ ਗ੍ਰੇਸੀ ਦੀ ਪਰਸਨਲ ਜ਼ਿੰਦਗੀ ਦੀ, ਤਾਂ 40 ਸਾਲ ਤੋਂ ਵੱਧ ਦੀ ਉਮਰ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਵੱਲੋਂ ਵਿਆਹ ਨਹੀਂ ਕਰਵਾਇਆ ਗਿਆ। 2020 ਦੇ ਵਿੱਚ ਦਿੱਤੇ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਉਸ ਨੇ ਅਜੇ ਵਿਆਹ ਕਰਨ ਦਾ ਉਹਨਾਂ ਨੂੰ ਸਹੀ ਸਮਾਂ ਨਹੀਂ ਲੱਗ ਰਿਹਾ, ਪਰ ਫਿਊਚਰ ਦੇ ਵਿੱਚ ਇਸ ਦੇ ਬਾਰੇ ਸੋਚ ਸਕਦੀ ਹੈ। ਦੱਸ ਦਈਏ ਕਿ ਉਹਨਾਂ ਦੀਆਂ ਜਿਹੜੀਆਂ ਵੀ ਤਸਵੀਰਾਂ ਜਾਂ ਫਿਰ ਜਦੋਂ ਵੀ ਉਹ ਕਦੇ ਵੀ ਨਜ਼ਰ ਆਉਂਦੇ ਆ, ਤਾਂ ਉਹਨਾਂ ਦੀ ਸਾਦਗੀ ਦੀ ਹਮੇਸ਼ਾ ਉਹਨਾਂ ਦੇ ਫੈਨਸ ਦੇ ਵੱਲੋਂ ਤਾਰੀਫ ਕੀਤੀ ਜਾਂਦੀ ਹੈ।